ਬੱਕਰਾ ਈਦ ਆਉਣ ਡਈ ਹੈ ਨਾ ਜੀ?
ਹਾਂਜੀ।
ਤੇ ਉਹ ਸਾਡੇ ਹੈ ਨਹੀਂ ਕੋਈ ਬਜ਼ੁਰਗ ਇੱਥੇ ਘਰ 'ਚ।
ਅੱਛਾ।
ਤੇ ਮੈਨੂੰ ਪਤਾ ਨਹੀਂ ਕਿ ਬੱਕਰਾ ਕਿੱਦਾਂ ਲਈਦਾ ਹੈ, ਉਹ ਜਿਹੜੇ ਹੁੰਦੇ ਨਾ ਕੋਈ।
ਮੇਰਾ ਕੀ ਕੰਮ ਹੈ ਭਾ?
ਤੁਹਾਡਾ ਇਹ ਕੰਮ ਆ ਜੀ ਕਿ ਤੁਸੀਂ ਦੰਦਾਂ ਦੇ ਡਾਕਟਰ ਆ ਨਾ ਜੀ?
ਹਾਂਜੀ, ਦੰਦਾਂ ਦੇ ਡਾਕਟਰ ਆ ਮੈਂ।
ਤੇ ਤੁਸੀਂ ਮੇਰੇ ਨਾਲ ਚੱਲ ਕੇ ਉੱਥੇ ਬੱਕਰੇ ਦੇ ਦੰਦ ਦੇਖਣੇ ਜੀ। ਤੇ ਮਤਲਬ ਕਿ ਮੈਨੂੰ ਬੱਕਰਾ ਲੈ ਕੇ ਦੇਣਾ ਜੀ, ਹੋਰ ਕਿੱਦਾਂ ਮਤਲਬ ਇਹਦਾ? ਤੇ ਤੁਸੀਂ ਚਲੋ ਮੇਰੇ ਨਾਲ।
ਮੈਂ ਨਹੀਂ ਜਾਣਾ ਤੇਰੇ ਨਾਲ। ਹੈਲੋ, ਹੈਲੋ।
ਡਾਕਟਰ ਸਾਹਿਬ।
ਮੈਂ ਕਿਹਾ ਮੈਂ ਨਹੀਂ ਜਾਣਾ ਤੇਰੇ ਨਾਲ, ਤੂੰ ਸੁਣਿਆ ਨਹੀਂ ਮੇਰਾ ਖਿਆਲ ਇਹ ਗੱਲ। ਮੈਂ ਨਹੀਂ ਜਾਣਾ, ਕੋਈ ਹੋਰ ਲੈ ਕੋਈ ਡ- ਡੰਗਰ ਡਾਕਟਰ ਨਾਲ ਲੈ ਕੇ ਜਾ ਬਾਊ।
ਕੱਲ ਨੂੰ ਚੱਲੀਏ ਆਪਾਂ ਫੇਰ ਜੀ?
ਉਹ ਕੱਲ ਨੂੰ ਚੱਲੀਏ, ਮੈਂ ਕਹਿਣਾ ਮੈਂ ਜਾਣਾ ਨਹੀਂ ਹੈ, ਕੱਲ ਨੂੰ ਚੱਲੀਏ।
ਗਰਮੀ ਦਿਨੇ ਬੜੀ ਹੁੰਦੀ ਹੈ, ਸ਼ਾਮ ਨੂੰ ਛੇ ਵਜੇ ਚੱਲਦੇ ਆਂ ਜੀ।
ਮੈਂ ਡੰਗਰਾਂ ਦਾ ਡਾਕਟਰ ਨਹੀਂ ਹੈਗਾ ਕਿ ਮੈਂ ਇਹ ਇਹ ਮਾਮਲਾਤ ਮੇਰੇ ਨਹੀਂ ਹੈਗੇ। ਆਪਣੀਆਂ ਕੋਈ ਦਾੜ੍ਹਾਂ ਦੂੜਾਂ ਕਢਾਣੀਆਂ ਤੇ ਉਹ ਕਢਾ ਲਾ।
ਬੱਕਰਾ ਈਦ ਆਉਣ ਡਈ ਹੈ ਨਾ ਜੀ?
ਹਾਂਜੀ।